ਮੈਂ ਸੜਕਾਂ ਕਿਹਾ ਸੀ ਕਿ ਸੜਕਾਂ ਐਜੀਆਂ ਬਣਾ ਦੂੰਗਾ ਪੰਜਾਬ 'ਚ, ਭਾਵੇਂ ਬੰਬ ਸਿੱਟ ਦਿਓ, ਕੁਛ ਨਹੀਂ ਹੋਣਾ। ਕਿਹਾ ਸੀ ਕਿ ਨਹੀਂ? ਅੱਜ ਤਰਨ ਤਾਰਨ ਵਾਲਿਓ, ਤੁਸੀਂ ਤਰਨ ਤਾਰਨ ਤੋਂ ਅੰਮ੍ਰਿਤਸਰ ਸਾਹਿਬ ਜਾਂਦੇ ਹੋ, ਤਰਨ ਤਾਰਨ ਤੋਂ ਬਠਿੰਡਾ ਜਾਂਦੇ ਹੋ, ਤਰਨ ਤਾਰਨ ਤੋਂ ਪਠਾਨਕੋਟ ਜਾਂਦੇ ਹੋ, ਤਰਨ ਤਾਰਨ ਤੋਂ ਚੰਡੀਗੜ੍ਹ ਜਾਂਦੇ ਹੋ, ਕਿੰਨੀਆਂ ਜਾਨਾਂ ਬਚ ਗਈਆਂ, ਸੜਕਾਂ ਕਿੰਨੀਆਂ ਚੰਗੀਆਂ ਹੋ ਗਈਆਂ। ਨਹੀਂ ਤਾਂ ਰੋਜ਼ ਐਕਸੀਡੈਂਟ ਹੁੰਦੇ ਸੀ। ਸਾਰੀਆਂ ਬਣਾ ਕੇ ਦਿਖਾਤੀਆਂ। ਤੇ ਮੈਨੂੰ ਇੰਨਾ ਦੱਸਿਓ, ਇੱਕ ਵੀ ਸੜਕ ਉਹਦੇ ਬਾਅਦ ਬਣੀ ਹੋਏ ਆਪਣੀ? ਮੈਂ ਤਾਂ ਕਿਹਾ ਸੀ ਪਾਣੀ ਵਾਲੀ ਬੱਸ ਚਲਾ ਦੂੰਗਾ, ਉਹ ਵੀ ਤੁਹਾਡੇ ਹਰੀਕੇ ਚਲਾਤੀ ਸੀ। ਚਲਾਤੀ ਸੀ ਕਿ ਨਹੀਂ? ਦੇਖੋ, ਮੈਂ ਕਿਤੇ ਉਹ ਨਹੀਂ ਗੱਲ ਕਰਦਾ, ਕਿਉਂਕਿ ਵੱਡੇ ਬਾਦਲ ਸਾਹਿਬ ਨੇ ਮੈਨੂੰ ਇੱਕ ਗੱਲ ਸਿਖਾਈ। ਕਹਿੰਦਾ, ਸੁਖਬੀਰ, ਜਿਹੜੇ ਬੰਦੇ ਨੇ ਜ਼ਿੰਦ ਪੂਰੀ ਜ਼ਿੰਦਗੀ ਲੋਕਾਂ ਦੀ ਸੇਵਾ ਕਰਨੀ ਹੈ, ਉਸ ਬੰਦੇ ਨੂੰ ਕਿਤੇ ਝੂਠ ਨਹੀਂ ਬੋਲਣਾ ਚਾਹੀਦਾ, ਝੂਠਾ ਲਾਰਾ ਨਹੀਂ ਲਾਉਣਾ ਚਾਹੀਦਾ। ਸਾਡੇ ਵਿੱਚ ਵੀ ਪਾਰਟੀ ਦੇ ਵਿੱਚ ਕਈ ਆ ਗਏ ਲੋਕ ਕਹਿੰਦੇ ਸੀ ਕਿ ਜੀ ਆਪਾਂ ਵੀ ਕਹੀਏ, ਜਦੋਂ ਉਹਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਕੈਪਟਨ ਨੇ, ਕਹਿੰਦੇ ਆਪਾਂ ਵੀ ਕਹਿ ਦਈਏ ਕੋਈ ਝੂਠ। ਬਾਦਲ ਸਾਹਿਬ ਕਹਿੰਦੇ, ਨਾ, ਮੈਂ ਜੋ ਕਹੂੰਗਾ ਉਹ ਮੈਂ ਪੂਰਾ ਕਰੂੰਗਾ। ਆਹੀ ਕਾਰਨ ਹੈ ਪੰਜ ਵਾਰ ਮੁੱਖ ਮੰਤਰੀ ਬਣੇ। ਬੰਦਾ ਇੱਕ ਵਾਰ ਸਰਪੰਚ ਬਣ ਜੇ ਨਾ, ਦੂਜੀ ਵਾਰ ਬਣਨਾ ਬੜਾ ਔਖਾ ਹੁੰਦਾ ਹੈ। ਇੱਥੇ ਪੰਜ ਵਾਰ ਮੁੱਖ ਮੰਤਰੀ ਬਣੇ ਤੇ ਤੁਸੀਂ ਹਲੇ ਵੀ ਦੇਖੋ, ਜਿੱਥੇ ਵੀ ਜਾਣਾ, ਜੇ ਕੋਈ ਪੁਲ ਕੋਲੋਂ ਦੀ ਟੱਪਦਾ ਤੇ ਥੱਲੇ ਬੋਰਡ ਦੇਖਦਾ, ਪ੍ਰਕਾਸ਼ ਸਿੰਘ ਬਾਦਲ ਲਿਖਿਆ ਹੁੰਦਾ ਹੈ। ਜੇ ਕੋਈ ਯੂਨੀਵਰਸਿਟੀ ਕੋਲੇ ਟੱਪਦਾ, ਦੇਖਦਾ, ਬੋਰਡ ਦੇਖਦਾ ਤੇ ਪ੍ਰਕਾਸ਼ ਸਿੰਘ ਬਾਦਲ ਲਿਖਿਆ ਹੁੰਦਾ ਹੈ। ਜੇ ਕੋਈ ਕੱਸੀ ਨਹਿਰ ਟੱਪਦੀ ਦੇਖੋਗੇ, ਉਹਦੇ ਪ੍ਰਕਾਸ਼ ਸਿੰਘ ਬਾਦਲ ਲਿਖਿਆ ਹੋਊਗਾ। ਕਿਤੇ ਤੁਸੀਂ ਕਾਂਗਰਸ ਦੇ ਕਿਸੇ ਚੀਫ ਮਿਨਿਸਟਰ ਦੀ ਤੁਸੀਂ ਕੋਈ ਦੇ ਨਾਂ ਨਹੀਂ ਲਿਖਿਆ ਦੇਖਿਆ ਹੋਊਗਾ, ਕਿਉਂਕਿ ਉਹ ਕੱਲਾ ਰਾਜ ਕਰਨ ਵਾਸਤੇ ਆਉਂਦੇ ਸੀ। ਆ ਭਗਵੰਤ ਮਾਨ ਹੈ, ਚਾਰ ਸਾਲ ਟੱਪ ਗਏ, ਕਹਿੰਦਾ ਕੀ ਸੀ? ਮੈਂ ਆਮ ਆਦਮੀ ਹਾਂ, ਮੈਂ ਆਮ ਆਦਮੀ ਹਾਂ, ਨਾ ਸਿਕਿਉਰਿਟੀ ਲੈ ਕੇ ਜਾਊਂਗਾ, ਸਿਕਿਉਰਿਟੀ ਦੀ ਕੀ ਲੋੜ ਹੈ? ਤਰਨ ਤਾਰਨ ਵੜਿਆ ਸੀ? ਕਿਸੇ ਪਿੰਡ 'ਚ ਗਿਆ? ਕਿਉਂਕਿ ਅਠਾਰੇ ਆਮ ਆਦਮੀ ਨਹੀਂ, ਠੱਗਾਂ ਦੀ ਟੋਲਾ ਹੈ। ਮੈਂ ਤਾਂ ਕਿਹਾ ਸੀ ਕਿ ਜਿੰਨੇ ਤੁਸੀਂ ਆਪ ਹੀ ਸੱਚੀ ਦੇਖ ਲਓ ਆਪਣੇ ਪਿੰਡ 'ਚ, ਜਿਹੜਾ ਤੁਹਾਡੇ ਪਿੰਡ ਦਾ ਸਭ ਤੋਂ ਵੱਡਾ ਮਲੰਗ ਹੋਊਗਾ, ਜਿਹਨੂੰ ਕੋਈ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ, ਉਹ ਝਾੜੂ ਵਾਲਾ ਮੈਂਬਰ ਹੋਊਗਾ। ਹੈਗਾ ਕਿ ਨਹੀਂ? ਸੱਚੀ ਹੈ ਕਿ ਨਹੀਂ? ਜੇ ਸੱਚੀ ਹੈ ਤੇ ਜੈਕਾਰਾ ਚਲਾ ਮਾਰੋ।
ਉਹ ਸਹੀ ਮਾਇਨੇ ਤੇ ਥੋੜਾ ਬਹਿ ਜਾਓ ਯਾਰ, ਉਹ ਸਹੀ ਮਾਇਨੇ ਤੇ ਆਪਾਂ ਹਾਰੇ ਕਿਉਂ? ਦਸ ਸਾਲ ਪਹਿਲੇ ਆਪਾਂ ਹਾਰੇ ਕਿਉਂ? ਐਕਚੁਅਲੀ ਕੀ ਹੈ, ਝਾੜੂ ਵਾਲੇ ਕਿਉਂਕਿ ਠੱਗ ਸੀ, ਉਹਨਾਂ ਨੂੰ ਪਤਾ ਸੀ ਆ ਟੈਲੀਫੋਨ ਸਾਨੂੰ ਜਿਤਾਊਗਾ। ਸਾਰਿਆਂ ਦੇ ਹੱਥ 'ਚ ਟੈਲੀਫੋਨ ਹੈ, ਸਾਰੇ ਦਸ ਘੰਟੇ ਲਾਉਂਦੇ ਆ ਟੈਲੀਫੋਨ ਦੇ। ਸਾਨੂੰ ਤਾਂ ਵਰਤਣੇ ਵੀ ਨਹੀਂ ਆਉਂਦੇ ਸੀ, ਨਾ ਬਾਪੂ ਬਾਦਲ ਨੂੰ ਆਉਂਦਾ ਸੀ, ਨਾ ਮੈਂ ਹਲੇ ਤੱਕ ਸੈਂਡ ਸੁੰਡ ਕਿਵੇਂ ਕਰਨਾ ਹੈ। ਆਪਣੇ ਜ਼ਿਆਦਾਤਰ ਸਿੱਧੇ ਬੰਦੇ ਆ, ਪੇਂਡੂ ਬੰਦੇ ਆ। ਉਹਨਾਂ ਨੂੰ ਸਾਰੇ ਸ਼ੈਤਾਨ ਆ, ਕਿਉਂਕਿ ਮਲੰਗ ਵਿਹਲੇ ਆ, ਉਹ ਚੌਵੀ ਘੰਟੇ ਆਹੀ ਦੇਖਦੇ ਰਹਿੰਦੇ ਆ। ਉਹ ਰੋਜ਼ ਗਾਲਾਂ ਕੱਢਣ ਲੱਗ ਗਏ ਆਪਾਂ ਨੂੰ, ਝੂਠ ਬੋਲਣ ਲੱਗ ਗਏ। ਆਪਾਂ ਸਾਰੇ ਸਮਝੀ ਬੈਠੇ ਕਿ ਸ- ਇੰਨਾ ਲੋਕ ਉਲਟਾ ਹੈ। ਉਹਨਾਂ ਨੇ ਸਾਰਿਆਂ ਦਾ ਦਿਮਾਗ ਕੱਢਤਾ। ਤੇ ਅੱਜ ਦੇਖੋ ਹਾਲਾਤ ਕੀ ਹੋ ਗਿਆ, ਆਪਣੇ ਪੰਜਾਬ ਨੂੰ ਬਰਬਾਦ ਕਰਤਾ। ਅੱਜ ਮੁੱਖ ਮੰਤਰੀ ਭਗਵੰਤ ਮਾਨ ਨਹੀਂ, ਕੇਜਰੀਵਾਲ ਹੈ। ਉਹ ਫੈਸਲੇ ਲੈਂਦੇ ਆ। ਭਗਵੰਤ ਮਾਨ ਨੂੰ ਕੱਲਾ ਸ਼ਾਮ ਨੂੰ ਇੱਕ ਪੇਟੀ ਬੋਤਲ ਦੀ ਪੇਟੀ ਸ਼ਰਾਬ ਦੀ ਭੇਜ ਦਿੰਦੇ ਆ, ਉਹਨੂੰ ਕਹੇ ਤੂੰ ਤਾਂ ਪੀ ਚੱਲ, ਫਾਈਲਾਂ ਅਸੀਂ ਕੱਢਾਂਗੇ। ਪਹਿਲੀ ਵਾਰ ਹੋਇਆ ਪੰਜਾਬ 'ਚ ਕਿ ਮੁੱਖ ਮੰਤਰੀ ਹੋਰ ਹੈ।